आज मेरा प्रोग्राम है।
ਇੱਕ ਇਹਦੇ ਪ੍ਰਫੁੱਲਤ ਹੋਣ ਦਾ, ਇਹਨਾਂ ਦਾ ਵਧਣ ਦਾ ਇੱਕ ਬਹੁਤ ਸਾਰੇ ਕਾਰਨ ਨੇ, ਪਰ ਅੱਜ ਕੱਲ੍ਹ ਜੋ ਵਿਗਿਆਨ ਦੇ ਯੁੱਗ ਦੇ ਵਿੱਚ ਇਹਦਾ ਕਾਰਨ ਬਣ ਰਿਹਾ, ਸਭ ਤੋਂ ਵੱਡਾ ਜਿਹੜਾ ਕਾਰਨ ਆ ਸੋਸ਼ਲ ਮੀਡੀਆ ਹੈ।
ਬੇਸਿਕਲੀ ਅਸੀਂ ਆਮ ਲੋਕ ਦੋ ਜੈਂਡਰਸ ਨੂੰ ਹੀ ਜਾਣਦੇ ਹਾਂ ਕਿ ਜਾਂ ਤਾਂ ਇਹ ਮੇਲ ਹੁੰਦੇ ਨੇ ਜਾਂ ਫੀਮੇਲਸ ਹੁੰਦੀਆਂ ਨੇ, ਜਾਂ ਵੱਧ ਤੋਂ ਵੱਧ ਅਸੀਂ ਤੀਜਾ ਜਾਣਦੇ ਹਾਂ ਵੀ ਕਾਮਨ ਜੈਂਡਰ, ਜਿਨ੍ਹਾਂ ਨੂੰ ਅਸੀਂ ਖੁਸਰੇ ਵੀ ਕਹਿ ਦਿੰਦੇ ਹਾਂ।
ਹਾਂਜੀ। ਅੱਛਾ ਜੀ। ਅੱਛਾ ਜੀ।
ਇਹਨਾਂ ਨੂੰ ਅਸੀਂ Transgender ਕਹਿੰਦੇ ਹਾਂ, ਜਿਹੜੀ ਕੈਟੇਗਰੀ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹਦੇ 'ਚ ਜਿਹੜੀਆਂ ਲੜਕੀਆਂ ਹੈਗੀਆਂ ਉਹਨਾਂ ਨੂੰ ਲੜਕੇ ਬਣ ਕੇ ਰਹਿਣਾ ਪਸੰਦ ਹੁੰਦਾ ਹੈ, ਉਹਨਾਂ ਨੂੰ ਲੱਗਦਾ ਹੈਗਾ ਮੈਂ ਲੜਕਾ, ਜਿਹੜੇ ਲੜਕੇ ਨੇ ਉਹ ਲੜਕੀਆਂ ਬਣ ਕੇ ਰਹਿਣਾ ਪਸੰਦ ਕਰਦੇ ਨੇ।
ਸਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਆ, ਉਹਨਾਂ ਨੂੰ ਵੀ ਲੱਗਦਾ ਹੈਗਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਕੁਝ ਲੋਕ ਜਾਣਬੁੱਝ ਕੇ ਵੀ ਕਰਦੇ ਤੇ ਕੁਝ ਲੋਕ ਜਿਹੜੇ ਹੈਗੇ ਆ ਇਸ ਚੀਜ਼ ਦਾ ਸ਼ਿਕਾਰ ਹੁੰਦੇ ਆ। ਦੋਸਤੋ, ਜੇਕਰ ਭਾਰਤ ਦੀ ਗੱਲ ਕਰੀਏ, ਸਾਡੇ ਦੇਸ਼ ਦੀ ਗੱਲ ਕਰੀਏ, ਤਾਂ ਸਾਡੇ ਦੇਸ਼ ਨੇ ਕਿਸੇ ਹੋਰ ਕੰਮ ਦੇ ਵਿੱਚ ਤਰੱਕੀ ਕੀਤੀ ਹੋਵੇ ਜਾਂ ਨਾ ਕੀਤੀ ਹੋਵੇ, ਪਰ ਇੱਕ ਕੰਮ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਸਾਡੇ ਦੇਸ਼ ਨੇ ਤਰੱਕੀ ਕੀਤੀ ਹੈ, ਉਹ ਹੈ ਬਾਬਾਵਾਦ ਦੇ ਵਿੱਚ। ਤਾਂਤਰਿਕ ਬਾਬੇ, ਚੇਲੇ, ਸਾਧ, ਸੰਤ, ਸਵਾਮੀ, ਗਲੀ ਦੇ ਹਰ ਮੋੜ ਦੇ ਉੱਤੇ ਤੁਹਾਨੂੰ ਇੱਕ ਨਾ ਇੱਕ ਕੋਈ ਨਾ ਚੇਲਾ, ਬਾਬਾ, ਤਾਂਤਰਿਕ ਤੁਹਾਨੂੰ ਮਿਲ ਜਾਣਾ। ਇੱਥੋਂ ਤੱਕ ਕਿ ਹੁਣ ਜਿਹੜੇ ਹੈਗੇ ਆ ਛੋਟੇ ਛੋਟੇ ਬੱਚੇ ਵੀ ਜਿਹੜੇ ਹੈਗੇ ਆ ਉਹ ਚੇਲੇ ਬਾਬੇ ਜਿਹੜੇ ਹੈਗੇ ਆ ਬਣਨ ਵੱਲ ਤੁਰ ਪਏ, ਜਿੱਥੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੱਕ ਵਧੀਆ ਨਾਗਰਿਕ ਔਰ ਵਧੀਆ ਜਿਹੜਾ ਹੈਗਾ ਦੇਸ਼ ਦੀ ਡਿਵੈਲਪਮੈਂਟ ਲਈ ਬੱਚਿਆਂ ਨੂੰ ਡਾਕਟਰ, ਇੰਜੀਨੀਅਰ, ਅਧਿਆਪਕ ਤੇ ਹੋਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ, ਵਕੀਲ, ਜੱਜ ਬਣਾਉਣਾ ਸੀਗਾ, ਉੱਥੇ ਸਾਡੇ ਦੇਸ਼ ਦੇ ਲੋਕਾਂ ਨੇ ਬੱਚਿਆਂ ਨੂੰ ਵੀ ਬਾਬਿਆਂ ਵੱਲ ਤੋਰ ਦਿੱਤਾ। ਤੇ ਅੱਜ ਦੇਖੀਏ ਤਾਂ ਬਾਬਿਆਂ ਦੀ ਭਰਮਾਰ ਆ ਤੇ ਬਾਬਿਆਂ ਦੇ ਉਹਨਾਂ ਜਗ੍ਹਾ ਦੇ ਉੱਤੇ, ਉਹਨਾਂ ਸਥਾਨਾਂ ਦੇ ਉੱਤੇ ਲੋਕਾਂ ਦੀ ਭੀੜ ਵੀ ਨਿਰੰਤਰ ਜਿਹੜੀ ਹੈਗੀ ਆ ਉਹ ਲੱਗੀ ਰਹਿੰਦੀ ਹੈ। ਬਲਕਿ ਕਰੀਏ ਵੀ ਜਦੋਂ ਕੋਈ ਬਾਬਾ ਨਵਾਂ ਆਉਂਦਾ ਮਾਰਕੀਟ ਦੇ ਵਿੱਚ ਤਾਂ ਹੌਲੀ ਹੌਲੀ ਇੱਥੇ ਲੋਕਾਂ ਦੀ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ। ਪਰ ਇਹਦੇ ਵਿੱਚ ਜੋ ਇੱਕ ਚੀਜ਼ ਦੇਖਣ ਵਾਲੀ ਆਈ ਹੈਗੀ, ਉਹ ਇੱਕ ਹੋਰ ਕਮਾਲ ਦੀ ਗੱਲ ਹੋਰ ਆ ਰਹੀ ਹੈ, ਕਿਉਂਕਿ ਇਹਨੂੰ ਇੱਕ ਇਹਦੇ ਪ੍ਰਫੁੱਲਤ ਹੋਣ ਦਾ, ਇਹਨਾਂ ਦਾ ਵਧਣ ਦਾ ਇੱਕ ਬਹੁਤ ਸਾਰੇ ਕਾਰਨ ਨੇ, ਪਰ ਅੱਜ ਕੱਲ੍ਹ ਜੋ ਵਿਗਿਆਨ ਦੇ ਯੁੱਗ ਦੇ ਵਿੱਚ ਇਹਦਾ ਕਾਰਨ ਬਣ ਰਿਹਾ, ਸਭ ਤੋਂ ਵੱਡਾ ਜਿਹੜਾ ਕਾਰਨ ਆ ਸੋਸ਼ਲ ਮੀਡੀਆ ਹੈ। ਤੇ ਹੁਣ ਬਾਬਿਆਂ ਦੀਆਂ ਉਸ ਤਰ੍ਹਾਂ ਦੀਆਂ ਵੀਡੀਓਜ਼, ਰੀਲਾਂ ਜਿਹੜੀਆਂ ਹੈਗੀਆਂ ਬਣ ਬਣ ਕੇ ਮਤਲਬ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ। ਪਰ ਜਦੋਂ ਉਹਨਾਂ ਨੂੰ ਦੇਖਦੇ ਹਾਂ ਤਾਂ ਬੜੀ ਹੈਰਾਨੀ ਹੁੰਦੀ ਆ, ਪਰ ਬਿਲਕੁਲ ਚੰਗੇ ਭਲੇ ਉਹ ਬੰਦੇ ਨੇ, ਮਰਦ ਨੇ, ਪਰ ਜਦੋਂ ਉਹਨਾਂ ਦੀ ਉਹਨਾਂ ਦਾ ਪਹਿਰਾਵਾ ਦੇਖਦੇ ਆ ਤਾਂ ਬਿਲਕੁਲ ਔਰਤਾਂ ਵਾਲੇ ਪਹਿਰਾਵੇ ਹੁੰਦੇ ਉਹਨਾਂ ਦੇ। ਵੀਡੀਓ ਨੂੰ ਦੇਖਣਾ ਐਂਡ ਤੱਕ, ਤੁਹਾਡੇ ਲਈ ਬਹੁਤ ਮਹੱਤਵਪੂਰਨ ਜਾਣਕਾਰੀ।
ਤਾਂ ਪਹਿਲਾਂ ਤਾਂ ਇੱਕ ਆਹ ਦੇਖਦੇ ਹਾਂ ਸਕਰੀਨ ਦੇ ਉੱਤੇ, ਆਹ ਇੱਕ ਬਾਬਾ ਹੈਗਾ ਤੇ ਦਾੜ੍ਹੀ ਮੁੱਛਾਂ ਸਾਰਾ ਕੁਝ ਸਿੱਖ ਪਹਿਰਾਵੇ ਦੇ ਵਿੱਚ ਹੈਗਾ, ਲੇਕਿਨ ਇਹਨੇ ਸਾਰਾ ਮੇਕਅਪ ਜਿਹੜਾ ਔਰਤ ਵਾਲਾ ਕੀਤਾ ਹੋਇਆ, ਬਿਲਕੁਲ ਜਿਵੇਂ ਸਾਰਾ ਕੁਛ ਸੁਰਖੀ ਬਿੰਦੀ ਸਾਰਾ ਕੁਛ ਇਹਨੇ ਅੱਖਾਂ ਉੱਖਾਂ ਦਾ ਸਾਰਾ ਜਿਹੜਾ ਉਹ ਕਰਵਾਇਆ ਹੋਇਆ, ਬਿਲਕੁਲ ਜਿਹੜਾ ਔਰਤਾਂ ਵਾਂਗ ਸਾਰਾ ਮੇਕਅਪ। ਲੇਕਿਨ
राधे राधे सभी को, मैं बोल रही हूँ छोटी रंगीली सखी। आज मेरा प्रोग्राम है, मेरे को सभी।
ਹੈ ਇਹ ਦੇਖਣ ਦੇ ਵਿੱਚ ਪਹਿਲੀ ਨਜ਼ਰ 'ਚ ਜਿਹੜਾ ਹੈਗਾ ਉਹ ਸਿੱਖ ਹੈ, ਦਾੜ੍ਹੀ ਹੈ ਤਾਂ ਕੇਸ ਵੀ ਹੋਣਗੇ, ਲੇਕਿਨ ਪਹਿਰਾਵਾ ਵੀ ਜਿਹੜਾ ਕੱਪੜੇ ਵੀ ਤੇ ਸਾਰਾ ਕੁਛ ਮੇਕਅਪ ਜਿਹੜਾ ਹੈਗਾ ਉਹ ਔਰਤਾਂ ਵਾਲਾ। ਇਸ ਤੋਂ ਬਾਅਦ ਆ ਇੱਕ ਹੋਰ ਜਿਹੜਾ ਹੈਗਾ ਤੁਹਾਡੀ ਸਕਰੀਨ ਦੇ ਉੱਤੇ ਆ ਦੇਖੋ ਜੀ, ਇਹਦਾ ਵੀ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਮਰਦ ਹੈਗਾ, ਬੰਦਾ ਹੈਗਾ, ਤੇ ਇਹਨੇ ਜਿਹੜਾ ਸਾਰਾ ਕੁਛ ਆ ਪਹਿਰਾਵਾ ਜਿਹੜਾ ਦੇਖੋ ਆ ਨੱਕ ਦੇ ਵਿੱਚ ਦੋਨਾਂ ਪਾਸੇ, ਔਰਤਾਂ ਇੱਕ ਪਾਸੇ ਪਾਉਂਦੀਆਂ ਨੇ, ਦੋਨਾਂ ਪਾਸੇ ਪਾ ਰੱਖੀ ਹੈ, ਸਾਰਾ ਸੁਰਖੀ ਬਿੰਦੀ ਲਾਈ ਹੋਈ ਆ, ਟਿੱਕੇ ਲਾਏ ਹੋਏ ਆ, ਸਾਰਾ ਕੁਛ ਲਾਇਆ, ਚੂੜੀਆਂ ਪਾਈਆਂ ਨੇ, ਤੇ ਉਸ ਤਰ੍ਹਾਂ ਦਾ ਹੀ ਪਹਿਰਾਵਾ ਜਿਹੜਾ ਔਰਤਾਂ ਦਾ ਇਹਨੇ ਵੀ ਪਾਇਆ।
अगर देख मेरी बात सुना, अगर मैं कुछ बता भी दूंगा तेरे को, पर तू गलत प्रयोग ना कर दियो फिर इस चीज का। अगर देखो तेरा मैं कुत्ता बना कर करना।
ਆ ਇੱਕ ਤੀਜਾ ਬਾਬਾ ਹੋਰ ਹੈਗਾ, ਇਹਨੇ ਵੀ ਮਤਲਬ ਜਿਹੜਾ ਹੈਗਾ ਉਸ ਤਰ੍ਹਾਂ ਦਾ ਮੇਕਅਪ ਵਗੈਰਾ ਦਾ ਥੋੜ੍ਹਾ ਘੱਟ ਕੀਤਾ ਹੋਇਆ ਇਹਦਾ, ਲੇਕਿਨ ਕੱਪੜੇ ਤੇ ਇਹਦੇ ਜਿਹੜੇ ਹਾਵ ਭਾਵ ਹੈਗੇ ਆ ਵਿਚਰਨ ਦੇ, ਗੱਲ ਕਰਨ ਦਾ ਜਿਹੜਾ ਲਹਿਜਾ ਹੈਗਾ ਜਾਂ ਇਹਦੇ ਹਾਵ ਭਾਵ ਨੇ, ਇਹਦੀ ਐਕਟੀਵਿਟੀ ਹੈਗੀ ਜਿਹੜੀ ਸਰੀਰਕ ਐਕਟੀਵਿਟੀ ਹੈਗੀ ਜਿਹੜੀ ਇਸ ਬਾਬੇ ਦੀ, ਉਹ ਵੀ।
आषाढ़ मास में गुप्त नवरात्रि की शुरुआत छह जुलाई शनिवार से हो रही है, जिसका समापन सोलह जुलाई को।
ਗੱਲ ਕਰਦੇ ਹਾਂ ਬਾਬਿਆਂ ਦੀ, ਤੰਤਰਿਕਾਂ ਦੀ, ਉਹਦਾ ਗੱਲ ਆਪਾਂ ਸਟਾਰਟਿੰਗ ਕਰ ਹੀ ਚੁੱਕੇ ਹਾਂ ਵੀ ਕੋਈ ਇਹਦੇ 'ਚ ਪਤਾ ਨਹੀਂ ਕਿ ਇਹਨਾਂ ਦੀ ਭਰਮਾਰ ਹੈਗੀ ਆ, ਲੇਕਿਨ ਇਹ ਜਿਹੜੇ ਰੂਪ ਇਹਨਾਂ ਦੇ ਦੇਖਣ ਦੇ ਵਿੱਚ ਸਾਹਮਣੇ ਆ ਰਹੇ ਆ ਨਵੇਂ ਰੂਪ ਦੇ ਵਿੱਚ, ਇਸ ਤਰ੍ਹਾਂ ਦਾ ਦੇਖੋ, ਇਹ ਹੁਣ ਜਿਹੜੇ ਇਹਦੇ ਹੱਥਾਂ ਤੇ ਵੀ ਮਹਿੰਦੀ ਮੁੰਦੀ ਲੱਗੀ ਹੋਈ ਹੈ, ਆ ਦੇਖੋ ਇਹਦਾ ਜਿਹੜਾ ਹੱਥਾਂ ਦਾ ਅੰਦਾਜ਼ ਹੈ ਜਿਹੜਾ ਆ ਇਸ ਤਰ੍ਹਾਂ ਦੇ, ਇਹ ਬਿਲਕੁਲ ਬਿਲਕੁਲ ਸੇਮ ਟੂ ਸੇਮ ਜਿਹੜਾ ਹੈਗਾ ਔਰਤਾਂ ਵਾਂਗ ਹੀ ਜਿਹੜਾ ਹੈਗਾ ਇਹਦਾ ਗੱਲ ਕਰਨ ਦਾ ਲਹਿਜਾ ਔਰ ਇਹਦੀ ਐਕਟੀਵਿਟੀ ਜਿਹੜੀ ਹੈਗੀ ਹੈ ਬਿਲਕੁਲ ਹੀ ਔਰਤਾਂ ਵਰਗੀ। ਹੁਣ ਇੱਥੇ ਇਹਦਾ ਦੇਖਦੇ ਹੋ ਕਿ ਇਹ ਜਿਹੜਾ ਇੱਕ ਹੋਰ ਦੇਖੋ, ਤਾਂ ਹੁਣ ਦੋਸਤੋ ਗੱਲ ਕਰਦੇ ਹਾਂ ਆਪਾਂ ਇਸ ਵਿਸ਼ੇ ਦੇ ਵਿੱਚ ਵੀ ਇਹ ਬਾਬਾ ਬਾਬਾ ਦਾ ਜਿਹੜਾ ਸਾਰਾ ਕੁਛ ਹੈਗਾ, ਤਾਂ ਇਹ ਕਿਉਂ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਬੋਲ ਚਾਲ, ਇਹਨਾਂ ਦਾ ਲਹਿਜਾ, ਬੰਦੇ ਹੁੰਦਿਆਂ ਹੋਇਆਂ ਵੀ ਇਹ ਔਰਤਾਂ ਵਾਲਾ ਜਿਹੜਾ ਹੈਗਾ ਵਿਵਹਾਰ ਜਿਹੜਾ ਕਿਉਂ ਕਰਦੇ ਆ, ਔਰਤਾਂ ਵਾਲਾ ਵਿਵਹਾਰ ਕਿਉਂ ਕਰਦੇ ਆ? ਤਾਂ ਅਸਲ ਦੇ ਵਿੱਚ ਇੱਕ ਇਹ ਜਿਹੜੇ ਹੈਗੇ ਆ ਮਾਨਸਿਕ ਮਨੋਵਿਕਾਰ ਨੇ। ਇਹ ਮਨੋਵਿਕਾਰ ਕਿੱਦਾਂ ਦੇ ਨੇ, ਮਨੋਵਿਗਿਆਨੀ ਡਾਕਟਰ ਕੀ ਕਹਿੰਦੇ ਆ, ਤਾਂ ਇਸੇ ਵਿਸ਼ੇ ਦੇ ਵਿੱਚ ਆਪਾਂ ਇੱਕ ਗੱਲ ਕਰਦੇ ਆ ਮਾਨਸਿਕ ਰੋਗਾਂ ਦੇ ਮਾਹਰ ਇੱਕ ਮਨੋਵਿਗਿਆਨੀ ਡਾਕਟਰ ਦੀ ਜ਼ਬਾਨੀ ਸੁਣਦੇ ਆ, ਉਹਨਾਂ ਨਾਲ ਗੱਲ ਕਰਦੇ ਆ ਤੇ ਉਹਨਾਂ ਨੂੰ ਆਪਾਂ ਜਿਹੜੀ ਹੈਗੀ ਹੈ ਰੂਬਰੂ ਜਿਹੜੀ ਤੁਹਾਡੇ ਰੂਬਰੂ ਗੱਲ ਕਰਾਉਂਦੇ ਆ।
ਹਾਂਜੀ
ਸਰ, ਜਿਹੜੇ ਮਤਲਬ ਅਕਸਰ ਦੇਖਦੇ ਆ ਆਪਾਂ ਕਿ ਉਹ ਬੰਦੇ ਹੁੰਦੇ ਨੇ ਪੂਰੀ ਤਰ੍ਹਾਂ ਸਰੀਰਕ ਤੌਰ ਦੇ ਉੱਤੇ,
ਹਾਂਜੀ
ਜਾਂ ਕੋਈ ਲੇਡੀਜ਼ ਹੁੰਦੀ ਹੈ ਸਰੀਰਕ ਤੌਰ ਦੇ ਉੱਤੇ, ਅੰਗਾਂ ਦੇ ਤੌਰ ਦੇ ਉੱਤੇ, ਮਤਲਬ ਸਾਰਾ ਕੁਛ ਉਹਦਾ ਜਿਹੜਾ ਲੇਡੀਜ਼ ਹੁੰਦੀ ਹੈ ਅੰਗਾਂ ਦੇ ਸਰੀਰਕ ਤੌਰ ਤੇ ਸਾਰਾ ਕੁਛ ਬੰਦਾ ਹੁੰਦਾ ਉਹ।
ਹਾਂਜੀ।
ਲੇਕਿਨ ਉਹਨਾਂ ਦਾ ਜਦੋਂ ਪਹਿਰਾਵਾ ਦੇਖਦੇ ਆ ਜਾਂ ਉਹਨਾਂ ਦੇ ਹਾਵ ਭਾਵ ਦੇਖਦੇ ਆ, ਉਹਨਾਂ ਦਾ ਗੱਲ ਕਰਨ ਦਾ ਲਹਿਜਾ ਦੇਖਦੇ ਆ, ਤਾਂ ਉਹ ਜੇ ਮੰਨ ਲਓ ਵੀ ਮਰਦ ਬੰਦਾ ਹੈਗਾ, ਮਰਦ ਹੈਗਾ ਤਾਂ ਉਹ ਔਰਤਾਂ ਵਾਲਾ ਲਹਿਜਾ ਹੋਊਗਾ ਉਹਦਾ, ਬੋਲਣ ਚੱਲਣ ਦਾ, ਤੁਰਨ ਦਾ ਤੇ ਆਵਾਜ਼ ਦਾ ਸਾਰਾ ਕੁਛ। ਜੇ ਕੋਈ ਔਰਤ ਹੈਗੀ ਹੈ ਤਾਂ ਉਹਦਾ ਅਕਸਰ ਕਈ ਵਾਰੀ ਦੇਖਦੇ ਹਾਂ ਵੀ ਉਹਦਾ ਲਹਿਜਾ ਜਿਹੜਾ ਹੁੰਦਾ ਹੈਗਾ ਉਹ ਮਤਲਬ ਬੰਦਿਆਂ ਵਰਗਾ ਹੁੰਦਾ, ਬੋਲਣ ਚੱਲਣ ਦਾ, ਤੁਰਨ ਫਿਰਨ ਦਾ। ਇਸ ਚੀਜ਼ ਦਾ ਕੀ ਕਾਰਨ ਹੈ ਸਰ? ਔਰ ਇਹਦੇ ਨਾਲ ਹੀ ਇੱਕ ਤੁਹਾਨੂੰ ਹੋਰ ਦੱਸ ਦਈਏ ਵੀ ਅਕਸਰ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਤਾਂਤਰਿਕ ਬਾਬੇ ਵੀ ਜਿਹੜੇ ਹੈਗੇ ਆ ਉਹ ਆ ਰਹੇ ਨੇ, ਸੋਸ਼ਲ ਮੀਡੀਆ ਉੱਤੇ ਦੇਖਦੇ ਹੈਗੇ ਆ, ਤਾਂ ਉਹਨਾਂ ਦੇ ਬਹੁਤ ਸਾਰਾ ਮੇਕਅਪ ਕੀਤਾ ਹੁੰਦਾ, ਬਿਲਕੁਲ ਹੀ ਗਹਿਣੇ ਵਗੈਰਾ ਵੀ ਸਾਰਾ ਕੁਛ ਜਿਹੜਾ ਹੈਗਾ ਔਰਤਾਂ ਵਾਂਗ ਪਾਇਆ ਹੁੰਦਾ, ਲੇਕਿਨ ਉਹ ਬੰਦੇ ਹੁੰਦੇ ਆ।
ਹਾਂਜੀ ਹਾਂਜੀ।
ਤਾਂ ਇਹਦਾ ਮੁੱਖ ਕਾਰਨ ਕੀ ਹੈ ਸਰ? ਸਾਡੇ ਦਰਸ਼ਕਾਂ ਨੂੰ ਇਸ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਦੇਖੋ, ਬੇਸਿਕਲੀ ਅਸੀਂ ਆਮ ਲੋਕ ਦੋ ਜੈਂਡਰਸ ਨੂੰ ਹੀ ਜਾਣਦੇ ਹਾਂ ਕਿ ਜਾਂ ਤਾਂ ਇਹ ਮੇਲ ਹੁੰਦੇ ਨੇ ਜਾਂ ਫੀਮੇਲਸ ਹੁੰਦੀਆਂ ਨੇ, ਜਾਂ ਵੱਧ ਤੋਂ ਵੱਧ ਅਸੀਂ ਤੀਜਾ ਜਾਣਦੇ ਹਾਂ ਵੀ ਕਾਮਨ ਜੈਂਡਰ, ਜਿਹਨਾਂ ਨੂੰ ਅਸੀਂ ਖੁਸਰੇ ਵੀ ਕਹਿ ਦਿੰਦੇ ਹਾਂ।
ਹਾਂਜੀ। ਅੱਛਾ ਜੀ। ਅੱਛਾ ਜੀ।
ਹੁਣ ਜਿਹੜੀ ਉਹ ਤੀਜਾ ਜੈਂਡਰ ਹੈਗਾ, ਜੇ ਖੁਸਰਿਆਂ ਵਾਲਾ ਛੱਡ ਵੀ ਦਈਏ ਤਾਂ ਜਿਹੜੇ ਨਾਰਮਲ ਦੋ ਜੈਂਡਰਸ ਨੇ,
ਅੱਛਾ ਜੀ।
ਮੇਲ ਤੇ ਫੀਮੇਲ, ਉਹ ਬਹੁਤੇ ਕੇਸਸ ਦੇ ਵਿੱਚ ਉਹ ਪੂਰੀ ਤਰ੍ਹਾਂ ਜਿਹੜਾ ਮੇਲ ਹੈਗਾ ਉਹ ਮੇਲ ਨਹੀਂ ਹੁੰਦਾ, ਜਿਹੜਾ ਫੀਮੇਲ ਹੈਗਾ ਉਹ ਪੂਰੀ ਤਰ੍ਹਾਂ ਫੀਮੇਲ ਨਹੀਂ ਹੁੰਦੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਮਤਲਬ ਮੇਲ ਦੇ ਵਿੱਚ ਕੁਝ ਕੰਟੈਂਟ ਫੀਮੇਲ ਦਾ ਹੋ ਸਕਦਾ ਹੈ, ਫੀਮੇਲ ਦੇ ਵਿੱਚ ਕੁਝ ਕੰਟੈਂਟ ਮੇਲ ਦਾ ਹੋ ਸਕਦਾ ਹੈ।
ਅੱਛਾ ਜੀ। ਅੱਛਾ ਜੀ।
ਇਹ ਸਾਰਾ ਕੁਝ ਬ੍ਰੇਨ ਦੇ ਹਾਰਮੋਨ ਤੇ ਜਿਹੜੇ ਕ੍ਰੋਮੋਸੋਮਸ ਤੇ ਹੈਗੇ ਉਹ ਉਹਦੇ ਉਹ ਡਿਸਾਈਡ ਕਰਦੇ ਹੈਗੇ।
ਅੱਛਾ।
ਹੁਣ ਇਹ ਹੈਗਾ ਵੀ ਜੇ ਆਪਾਂ ਜਿਹੜੇ ਇਹ ਗੱਲ ਕਰੀਏ ਕਿ ਅਸੀਂ ਕਿਵੇਂ ਆਇਡੈਂਟੀਫਾਈ ਕਰਦੇ ਹਾਂ, ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਜਨਮ ਵੇਲੇ ਹੀ ਅਸੀਂ ਡਿਸਾਈਡ ਕਰ ਲੈਂਦੇ ਹਾਂ ਕਿ ਇਹ ਲੜਕਾ ਹੈ ਕਿ ਲੜਕੀ ਹੈ। ਉਸ ਟਾਈਮ ਆਪਾਂ ਇੱਕ ਚੀਜ਼ ਦੇਖਦੇ ਹਾਂ ਕਿ ਬੱਚੇ ਦੇ ਜਿਹੜੇ ਜਨਨ ਅੰਗ ਨੇ, ਜੇ ਤਾਂ ਉਹ ਆਦਮੀ ਨਾਲ ਮਿਲਦੇ ਨੇ ਤਾਂ ਅਸੀਂ ਕਹਿ ਦਿੰਦੇ ਹਾਂ ਇਹ ਲੜਕਾ ਹੈ, ਜੇ ਉਹ ਔਰਤ ਨਾਲ ਮਿਲਦੇ ਨੇ ਅਸੀਂ ਕਹਿ ਦਿੰਦੇ ਹਾਂ ਉਹ ਲੜਕੀ ਹੈ। ਜਦ ਹੁਣ ਉਹ ਬੱਚਾ ਵੱਡਾ ਹੁੰਦਾ ਹੈ, ਵੱਡਾ ਹੋ ਕੇ ਉਹਦੇ ਬ੍ਰੇਨ ਦੇ ਹਾਰਮੋਨ ਡਿਸਾਈਡ ਕਰਦੇ ਨੇ ਕਿ ਉਹ ਲੜਕਾ ਕਿੰਨਾ ਲੜਕਾ ਹੈ ਤੇ ਕਿੰਨੀ ਲੜਕੀ ਹੈਗੀ। ਉਹ ਇੱਕ ਲੜਕਾ ਪੂਰੀ ਤਰ੍ਹਾਂ ਲੜਕਾ ਹੈਗਾ ਜਾਂ ਉਸ ਲੜਕੀ ਦੇ ਵਿੱਚ ਕੁਝ ਗੁਣ ਲੜਕੀਆਂ ਵਾਲੇ ਨੇ। ਇਸੇ ਤਰ੍ਹਾਂ ਇੱਕ ਲੜਕੀ ਪੂਰੀ ਤਰ੍ਹਾਂ ਲੜਕੀ ਹੈਗੀ ਜਾਂ ਉਹਦੇ ਵਿੱਚ ਕੁਝ ਗੁਣ ਲੜਕਿਆਂ ਵਾਲੇ ਨੇ।
ਤਾਂ ਹੁੰਦਾ ਇਹ ਹੈਗਾ ਕੁਝ ਕੇਸਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਅਬਨੋਰਮੈਲਿਟੀਜ਼ ਮਾੜੀਆਂ ਮੋਟੀਆਂ ਹੁੰਦੀਆਂ, ਉਹ ਸੁਸਾਇਟੀ ਦੇ ਵਿੱਚ ਉੱਦਾਂ ਹੀ ਚੱਲ ਚਲੇ ਜਾਂਦੇ ਨੇ। ਜਿਹੜੇ ਜਿਨ੍ਹਾਂ ਦੇ ਵਿੱਚ ਅਬਨੋਰਮੈਲਿਟੀਜ਼ ਜ਼ਿਆਦਾ ਹੁੰਦੀਆਂ ਨੇ, ਮਤਲਬ ਜੇ ਬਹੁਤ ਜ਼ਿਆਦਾ ਹੁੰਦੀਆਂ ਨੇ, ਤਾਂ ਇਹ ਹੁੰਦਾ ਹੈ ਕਿ ਇੱਕ ਜਿਹੜਾ ਲੜਕਾ ਹੈਗਾ, ਉਹਨੂੰ ਇਹ ਲੱਗਦਾ ਹੈਗਾ ਕਿ ਵੀ ਮੈਂ ਅਹ, ਗਲਤ ਬਾਡੀ ਦੇ ਵਿੱਚ ਹਾਂ, ਕਿ ਅਸਲ ਦੇ ਵਿੱਚ ਮੈਂ ਲੜਕੀ ਹਾਂ, ਕਿਉਂਕਿ ਉਹਦੇ ਜਿਹੜੇ ਹਾਰਮੋਨਸ ਨੇ ਉਹ ਲੜਕੀਆਂ ਵਾਲੇ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤਾਂ ਉਹਨੂੰ ਇਹ ਲੱਗਦਾ ਕਿ ਵੀ ਮੈਨੂੰ ਲੜਕੀ ਬਣਨਾ ਚਾਹੀਦਾ ਹੈ ਤੇ ਮੈਂ ਲੜਕੇ ਦੀ ਬਾਡੀ ਦੇ ਵਿੱਚ ਇੱਕ ਲੜਕੀ ਰਹਿ ਰਹੀ ਹਾਂ, ਤੇ ਉਹਦੀ ਇੱਛਾ ਇਹ ਹੁੰਦੀ ਹੈਗੀ ਕਿ ਵੀ ਅਹ, ਮੈਂ ਲੜਕੀਆਂ ਵਾਂਗੂ ਰਹਾਂ। ਜਾਂ ਕਈ ਵਾਰੀ ਇਹ ਵੀ ਹੁੰਦਾ ਉਹਦੇ ਚ ਜੈਂਡਰ ਚੇਂਜ ਕਰਾਉਣ ਦੀ ਇੱਛਾ ਹੁੰਦੀ ਹੈਗੀ ਵੀ ਮੈਂ ਮੈਡੀਕਲੀ ਲੜਕੀ ਬਣ ਜਾ, ਲੜਕੇ ਤੋਂ ਲੜਕੀ ਬਣ ਜਾ। ਅਦਰਵਾਈਜ਼ ਉਹ ਲੜਕੀਆਂ ਵਾਲੇ ਇੰਟਰਸਟ ਰੱਖਦੀ ਹੈ, ਲੜਕੀਆਂ ਵਾਂਗੂ ਤੁਰਦੀ ਹੈ, ਲੜਕੀਆਂ ਵਾਂਗੂ ਰਹਿਣਾ ਸਹਿਣਾ, ਲੜਕੀਆਂ ਵਾਂਗੂ ਮੇਕਅਪ ਕਰਨਾ, ਲੜਕੀਆਂ ਵਾਲੇ ਕੱਪੜੇ ਪਾਉਣੇ, ਲੜਕੀਆਂ ਵਾਂਗੂ ਗਾਉਣਾ ਵਜਾਉਣਾ ਜਾਂ ਡਾਂਸ ਕਰਨਾ। ਤੁਸੀਂ ਦੇਖਿਆ ਹੋਣਾ ਵੀ ਕਈ ਕੁਛ ਕਈ ਵਾਰੀ ਕੁਛ ਲੜਕੇ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਲੜਕੀਆਂ ਬਣ ਕੇ ਡਾਂਸ ਕਰਨਾ ਚੰਗਾ ਲੱਗਦਾ ਹੈ, ਇੱਦਾਂ ਦਾ। ਇੱਦਾਂ ਹੀ ਕੁਛ ਲੜਕੀਆਂ ਜਿਹੜਾ ਅਹ, ਜਿਨ੍ਹਾਂ ਨੂੰ ਲੜਕੇ ਬਣਨਾ ਪਸੰਦ ਹੁੰਦਾ ਹੈ, ਹੁੰਦੀ ਉਹ ਲੜਕੀ ਹੈਗੀ, ਉਹਨੂੰ ਇਹ ਲੱਗ ਰਿਹਾ ਵੀ ਮੈਂ ਗਲਤ ਬਾਡੀ ਦੇ ਵਿੱਚ ਰਹਿ ਰਹੀ ਹਾਂ, ਮੈਂ ਇੱਕ ਲੜਕਾ ਹਾਂ ਤੇ ਮੈਂ ਇੱਕ ਲੜਕੀ ਦੀ ਬਾਡੀ ਦੇ ਵਿੱਚ ਰਹਿ ਰਿਹਾ ਹਾਂ।
ਅੱਛਾ ਜੀ।
ਤਾਂ ਉਹਨੂੰ ਲੜਕਾ ਬਣਨਾ ਪਸੰਦ ਹੁੰਦਾ ਹੈ। ਉਹਨਾਂ ਦੀ ਇੱਛਾ ਹੁੰਦੀ ਹੈਗੀ ਕਿ ਮੈਂ ਜੈਂਡਰ ਚੇਂਜ ਕਰਵਾ ਕੇ ਮੈਡੀਕਲੀ ਲੜਕਾ ਬਣ ਜਾ।
ਅੱਛਾ ਜੀ।
ਤਾਂ ਉਹਨਾਂ ਦੀ ਇੱਛਾ ਜਦ ਲੜਕਿਆਂ ਵਾਲੀ ਹੁੰਦੀ ਹੈਗੀ ਤਾਂ ਉਹਨਾਂ ਦੀਆਂ ਐਕਟੀਵਿਟੀਜ਼, ਰਹਿਣਾ ਸਹਿਣਾ, ਮੇਕਅਪ ਉਹ ਲੜਕਿਆਂ ਵਾਲਾ ਹੁੰਦਾ ਹੈ, ਮਤਲਬ ਕੱਪੜੇ ਵੀ ਲੜਕਿਆਂ ਵਾਲੇ ਪਾਉਣੇ ਉਹਨਾਂ ਨੂੰ ਪਸੰਦ ਹੈ, ਲੜਕਿਆਂ ਵਾਂਗ ਰਹਿਣਾ ਉਹਨਾਂ ਨੂੰ ਪਸੰਦ ਹੈਗਾ।
ਅੱਛਾ ਜੀ।
ਤਾਂ ਲੜਕਿਆਂ ਵਾਂਗ ਹੀ ਤੁਰਨਾ ਫਿਰਨਾ, ਵਾਲ ਕੱਟ ਕੇ ਰੱਖਣੇ, ਇਹ ਉਹ ਇੱਦਾਂ ਦਾ। ਉਹ ਮੇਕਅਪ ਨਹੀਂ ਕਰਦੀਆਂ, ਵੀ ਲੜਕੀਆਂ ਮੇਕਅਪ ਕਰਦੀਆਂ, ਉਹ ਮੇਕਅਪ ਕਰਨਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਲੜਕਿਆਂ ਵਾਂਗੂ ਰਹਿਣਾ ਪਸੰਦ ਹੁੰਦਾ ਹੈ। ਇਹ ਅਬਨੋਰਮੈਲਿਟੀਜ਼ ਨੇ। ਤਾਂ ਇਹਦੇ ਇਹਦੀਆਂ ਕੁਝ ਮੈਨੀਫੈਸਟੇਸ਼ਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਅੱਛਾ।
ਇਹਦੀ ਵੀ ਅੱਗੇ ਪਰਸੈਂਟੇਜ ਹੈਗੀ। ਦੇਖੋ, ਜੇ ਤਾਂ ਪੀਕ ਤੇ ਹੋਵੇ ਜੀ ਵੀ ਬਹੁਤ ਜ਼ਿਆਦਾ ਇੱਕ ਲੜਕੀ ਬ੍ਰੇਨ ਬਾਈ ਆਰਗਨਸ, ਇਹ ਮਤਲਬ ਇੱਕ ਲੜਕਾ ਲੜਕਾ ਹੀ ਹੁੰਦਾ ਹੈ, ਬਾਈ ਆਰਗਨਸ ਇੱਕ ਲੜਕੀ ਲੜਕੀ ਹੀ ਹੁੰਦੀ ਹੈਗੀ, ਪਰ ਦਿਮਾਗ ਚੋਂ ਉਹਦੇ ਚੋਂ ਜਿਹੜੇ ਹਾਰਮੋਨਸ ਨੇ ਉਹ ਆਪੋਜ਼ਿਟ ਹੋ ਜਾਂਦੇ ਨੇ।
ਅੱਛਾ।
ਜੇ ਤਾਂ ਇਹ ਪੀਕ ਤੇ ਹੈਗਾ ਫਿਰ ਤਾਂ ਏਦਾਂ ਹੁੰਦਾ ਨਹੀਂ। ਇਹ ਵੀ ਹੁੰਦਾ ਵੀ ਉਹਦੀ ਪਰਸੈਂਟੇਜ ਹੁੰਦੀ ਹੈਗੀ ਵੀ ਇੱਕ ਲੜਕਾ ਐ ਕਹਿ ਲਓ ਵੀ ਪਝੱਤਰ ਪਰਸੈਂਟ ਉਹ ਲੜਕਾ ਹੈਗਾ, ਪੱਚੀ ਕੁ ਪਰਸੈਂਟ ਲੜਕੀ ਹੈਗੀ। ਮਤਲਬ ਉਹ ਥੋੜ੍ਹੀਆਂ ਥੋੜ੍ਹੀਆਂ ਲੜਕੀਆਂ ਜਿਹੀਆਂ ਵਾਲੀਆਂ ਹਰਕਤਾਂ ਕਰਦਾ ਰਹਿੰਦਾ ਹੈ। ਜਿਵੇਂ ਪਿੰਡਾਂ ਦੇ ਵਿੱਚ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਕਈ ਵਾਰੀ ਜਿਨ੍ਹਾਂ ਨੜੇ ਜੇ ਕਹਿ ਦਿੰਦੇ ਹਾਂ ਵੀ ਉਹ ਉੱਦਾਂ ਜੇ ਹੱਸਦੇ ਨੇ, ਉੱਦਾਂ ਦੀਆਂ ਗੱਲਾਂ ਕਰਦੇ ਨੇ, ਤਿੱਖੀ ਜਿਹੀ ਆਵਾਜ਼ ਹੁੰਦੀ ਹੈ ਕੁੜੀਆਂ ਦੀ ਉਹਨਾਂ ਦੀ। ਐਂ ਜੇ ਕਈ ਅੱਧੇ ਕੁ ਹੁੰਦੇ ਨੇ, ਕਈ ਸਾਰੇ ਹੁੰਦੇ ਨੇ। ਇਹਦੇ ਨਾਲ ਕਈ ਵਾਰੀ ਧਾਰਮਿਕ ਗੱਲਾਂ ਵੀ ਜੁੜ ਜਾਂਦੀਆਂ ਨੇ, ਜਿਵੇਂ ਕਈ ਅਮ, ਉਹ ਨਾਲੇ ਤਾਂ ਉਹ ਲੜਕਾ ਹੈਗਾ, ਨਾਲੇ ਉਹ ਮਾਤਾ ਜੀ ਬਣਿਆ ਫਿਰਦਾ ਹੈਗਾ, ਉਹ ਘੁੰਗਰੂ ਜਿਹੇ ਪਾ ਲੈਂਦੇ ਆ, ਮੇਕਅਪ ਕਰ ਲੈਂਦੇ ਆ, ਹੋਰ ਏਦਾਂ ਦੀਆਂ ਗੱਲਾਂ। ਏਦਾਂ ਹੀ ਲੜਕੀਆਂ ਕੁਛ ਮੇਲ ਦੇਵਤਾ ਬਣੀਆਂ ਹੁੰਦੀਆਂ, ਕੋਈ ਸ਼ਿਵ ਜੀ ਬਣਿਆ, ਕੋਈ ਕੁਛ ਬਣਿਆ, ਇਸ ਤਰ੍ਹਾਂ ਦਾ। ਇਹ ਜੈਨੇਟਿਕ ਅਬਨੋਰਮੈਲਿਟੀਜ਼ ਨੇ, ਕੁਛ ਸਾਈਕੋਲੋਜੀਕਲ ਨੇ, ਹਾਰਮੋਨਲ ਨੇ, ਜਿਨ੍ਹਾਂ ਕਰਕੇ ਇਹ ਸਾਰਾ ਕੁਛ ਹੁੰਦਾ ਹੈਗਾ। ਜਿਹੜਾ ਦੂਜਾ ਸੀ ਸਵਾਲ ਤੁਹਾਡਾ ਕਿ ਵੀ ਉਹ ਧਾਰਮਿਕ ਧਾਰਮਿਕ ਦੇ ਵਿੱਚ ਮੈਂ ਤੁਹਾਨੂੰ ਕੁਛ ਤਾਂ ਦੱਸਤਾ ਦੋ ਤਰ੍ਹਾਂ ਦਾ। ਇੱਕ ਤਾਂ ਕੁਛ ਵੀ ਜੇ ਇੱਕ Transgender ਲੜਕਾ ਹੈਗਾ ਤਾਂ ਉਹਨੂੰ ਇਹ ਲੱਗੂਗਾ ਮੈਂ ਲੜਕੀ ਹਾਂ, ਤੇ ਉਹ ਫਿਰ ਉਹ ਮਾਤਾ ਜੀ ਬਣ ਜਾਂਦਾ ਹੈਗਾ, ਏਦਾਂ ਦਾ ਕੁਛ।
ਹਾਂਜੀ।
ਕੁਛ ਲੋਕੀ ਜਾਣਬੁੱਝ ਕੇ ਵੀ ਬਣ ਸਕਦੇ ਨੇ, ਮਤਲਬ ਉਹਨਾਂ ਚ ਜਿਹੜੇ Transgender ਮੈਂ ਡਿਫਰੈਂਸਸ ਦੱਸੇ ਨੇ, ਇਹ ਬਾਇਓਲੋਜੀਕਲ ਨਹੀਂ ਹੁੰਦੇ, ਪਰ ਉਹ ਜਾਣ ਬੁੱਝ ਕੇ ਜਿਨ੍ਹਾਂ ਨੂੰ ਜਿੱਧਰ ਫਾਇਦਾ ਜਿਹਾ ਹੁੰਦਾ, ਜਿਵੇਂ ਕੁਛ ਲੋਕੀ ਚੰਗੇ ਭਲੇ ਹੁੰਦੇ ਨੇ, ਉਹ ਖੁਸਰੇ ਬਣੇ ਹੁੰਦੇ ਨੇ, ਉਹ ਕਿਉਂਕਿ ਖੁਸਰੇ ਬਣ ਕੇ ਮੰਗਣ ਖਾਣਾ ਸੌਖਾ ਹੈਗਾ, ਕੰਮ ਕਰਨਾ, ਵਧਾਈਆਂ ਲੈਣੀਆਂ, ਹੋਰ ਕਰਨੀਆਂ।
ਅੱਛਾ ਜੀ। ਅੱਛਾ ਜੀ। ਹਾਂਜੀ।
ਉਹ ਕਈ ਵਾਰੀ ਉਹ ਖੁਸਰਿਆਂ ਨਾਲ ਢੋਲਕੀ ਵਜਾਉਂਦੇ ਨੇ ਤੇ ਉਹ ਆਪਦੀ ਅੱਡ ਟੀਮ ਖੁਸਰਿਆਂ ਵਾਲੀ ਬਣਾ ਲੈਂਦੇ ਨੇ, ਫਿਰ ਉਹ ਫੜੇ ਜਾਂਦੇ ਨੇ ਕਿ ਵੀ ਇਹ ਖੁਸਰੇ ਹੈ ਨਹੀਂਗੇ।
ਇਹ ਇਹ ਡਾਕਟਰ ਸਾਹਿਬ, ਡਾਕਟਰ ਸਾਹਿਬ ਤੁਹਾਡੀ ਗੱਲ ਵਿਚਾਲੇ ਆ, ਜਿਹੜੀ ਤੁਸੀਂ ਪਹਿਲਾਂ ਮਤਲਬ ਗੱਲ ਦੱਸੀ ਹੈ ਵੀ ਇਹ ਕੀ ਮਾਨਸਿਕ ਵਿਕਾਰ ਨੇ ਜਾਂ ਇਹ ਸਰੀਰਕ ਵਿਕਾਰ ਨੇ ਜੀ?
ਨਹੀਂ, ਇਹ ਸਰੀਰਕ ਵਿਕਾਰ ਵੀ ਨੇ ਤੇ ਮਾਨਸਿਕ ਵਿਕਾਰ ਵੀ ਨੇ।
ਅੱਛਾ, ਇਸ ਬਿਮਾਰੀ ਨੂੰ ਕੀ ਇਹ ਬਿਮਾਰੀ ਹੈ? ਤੇ ਜੇ ਬਿਮਾਰੀ ਹੈ ਤਾਂ ਇਹਦਾ ਫਿਰ ਇਹਨੂੰ ਕੀ ਨਾਮ ਕਿਹਾ ਜਾਂਦਾ? ਜਿਹੜਾ ਜਿਵੇਂ ਹੁਣ ਤੁਸੀਂ ਮਨੋਵਿਗਿਆਨਿਕ ਚਿਕਿਤਸਕ ਹੋ, ਮਨੋਵਿਗਿਆਨਿਕ ਡਾਕਟਰ ਹੋ, ਤਾਂ ਮਨੋਵਿਗਿਆਨ ਦੀ ਭਾਸ਼ਾ 'ਚ ਇਹਨੂੰ ਕੀ ਬਿਮਾਰੀ ਕਹਿੰਦੇ?
ਇਹਨਾਂ ਨੂੰ ਨਾ ਬਿਮਾਰੀਆਂ ਨਹੀਂ ਕਹਿੰਦੇ, ਇਹ ਨਾ ਜੈਂਡਰ ਦੀਆਂ ਟਾਈਪਸ ਨੇ,
ਅੱਛਾ ਜੀ। ਅੱਛਾ ਜੀ।
ਇਹਨਾਂ ਨੂੰ ਅਸੀਂ ਕਹਿੰਦੇ Transgender.
ਅੱਛਾ ਜੀ।
ਤੇ ਕਿੰਨੇ ਹੀ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਟਾਈਪਸ ਨੇ, ਜਿਵੇਂ ਲੈਸਬੀਅਨ ਨੇ ਕਿ ਇੱਕ ਔਰਤ ਨੂੰ ਔਰਤ ਦੇ ਨਾਲ ਹੀ ਅਟਰੈਕਸ਼ਨ ਹੁੰਦੀ ਹੈ। ਇੱਕ ਗੇ ਹੁੰਦੇ ਨੇ ਜਿਹਦੇ 'ਚ ਇੱਕ ਮੇਲ ਨੂੰ ਮੇਲ ਦੇ ਨਾਲ ਹੀ ਅਟਰੈਕਸ਼ਨ ਹੁੰਦੀ ਹੈ। ਇੱਕ ਬਾਈਸੈਕਸੁਅਲ ਹੁੰਦੇ ਨੇ, ਜਿਹੜਾ ਇੱਕ ਮੇਲ ਹੈਗਾ ਉਹ ਮੇਲ ਨਾਲ ਵੀ ਕੰਫਰਟੇਬਲ ਹੈ ਤੇ ਫੀਮੇਲ ਦੇ ਨਾਲ ਵੀ ਕੰਫਰਟੇਬਲ ਹੈ।
ਹਾਂ।
ਇਦਾਂ ਇੱਕ ਫੀਮੇਲ ਹੈਗੀ, ਉਹ ਫੀਮੇਲ ਨਾਲ ਵੀ ਕੰਫਰਟੇਬਲ ਹੈ ਤੇ ਮੇਲ ਨਾਲ ਵੀ ਕੰਫਰਟੇਬਲ ਹੈ। ਇਦਾਂ ਹੀ ਇੰਟਰਸੈਕਸ ਵੀ ਹੁੰਦੇ ਨੇ ਇੱਕ, ਕਿ ਜਿਹੜੇ ਬਾਇਓਲੋਜੀਕਲੀ ਜਿਨ੍ਹਾਂ ਦੇ ਦੋਨੋਂ ਜੈਂਡਰ ਹੁੰਦੇ ਨੇ, ਨਾਲੇ ਉਹਦੇ ਮਰਦ ਵਾਲੇ ਅੰਗ ਲੱਗੇ ਹੁੰਦੇ ਨੇ, ਨਾਲੇ ਔਰਤ ਵਾਲੇ ਅੰਗ ਲੱਗੇ ਹੁੰਦੇ ਨੇ, ਹਨਾ।
ਹਾਂਜੀ। ਹਾਂਜੀ।
ਤੇ ਪਰ ਇਹ ਬੇਸ਼ੱਕ ਬੜੇ ਰੇਅਰ ਹੁੰਦੇ ਨੇ। ਇਦਾਂ ਹੀ ਇਹਨਾਂ ਦੀਆਂ ਕਿੰਨੀਆਂ ਹੀ ਟਾਈਪਸ ਨੇ, ਇਹਨਾਂ ਨੂੰ ਅਸੀਂ Transgender ਕਹਿੰਦੇ ਹਾਂ, ਜਿਹੜੀ ਕੈਟੇਗਰੀ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹਦੇ 'ਚ ਜਿਹੜੀਆਂ ਲੜਕੀਆਂ ਹੈਗੀਆਂ ਉਹਨਾਂ ਨੂੰ ਲੜਕੇ ਬਣ ਕੇ ਰਹਿਣਾ ਪਸੰਦ ਹੁੰਦਾ, ਉਹਨਾਂ ਨੂੰ ਲੱਗਦਾ ਹੈਗਾ ਮੈਂ ਲੜਕਾ, ਜਿਹੜੇ ਲੜਕੇ ਨੇ ਉਹ ਲੜਕੀਆਂ ਬਣ ਕੇ ਰਹਿਣਾ ਪਸੰਦ ਕਰਦੇ ਨੇ, ਇਸ ਤਰ੍ਹਾਂ ਹੈਗਾ। ਕੁਝ ਲੋਕੀ ਜਾਣਬੁੱਝ ਕੇ ਵੀ ਬਣੇ ਹੁੰਦੇ ਆ, ਜਿਹੜਾ ਮੈਂ ਦੱਸ ਰਿਹਾ ਸੀ।
ਤੇ ਜਿਹੜੇ ਲੋਕ ਇਸ ਤਰ੍ਹਾਂ ਦੇ ਹੈਗੇ ਨੇ, ਜਿਵੇਂ ਤੁਸੀਂ ਕਿਹਾ ਵੀ ਹਾਰਮੋਨ ਦੀ ਗੜਬੜੀ ਦੇ ਕਾਰਨ, ਉਹਨਾਂ ਦੀ ਉਸ ਕਾਰਨ, ਤਾਂ ਕੀ ਇਹਨਾਂ ਦਾ ਇਲਾਜ ਸੰਭਵ ਹੈ? ਇਲਾਜ ਕੀਤਾ ਜਾ ਸਕਦਾ? ਇਲਾਜ ਨਾਲ ਠੀਕ ਹੋ ਸਕਦੇ ਆ ਇਹ?
ਨਹੀਂ ਹੋ ਸਕਦੇ ਜੀ, ਇਲਾਜ ਦੇ ਨਾਲ ਨਹੀਂ ਠੀਕ ਹੋ ਸਕਦੇ। ਕੁਛ ਲੋਕੀ ਇਸ ਤਰ੍ਹਾਂ ਹੁੰਦੇ ਨੇ ਜਿਹੜੇ ਉਹੀ ਕਿਤੋਂ ਇੱਧਰ ਉੱਧਰੋਂ ਕਾਪੀ ਕਰ ਲੈਂਦੇ ਨੇ ਮਨੋਵਿਗਿਆਨਿਕ ਤੌਰ ਤੇ।
ਅੱਛਾ।
ਜਿਵੇਂ ਉਹ ਇੱਕ ਲੜਕਾ ਹੈਗਾ, ਉਹ ਸਾਰਾ ਦਿਨ ਬਚਪਨ ਤੋਂ ਲੜਕੀਆਂ 'ਚ ਹੀ ਰਿਹਾ ਤੇ ਲੜਕੀਆਂ ਵਾਂਗੂ ਜਿਹੀ ਹੋ ਗਿਆ ਤੇ ਲੜਕੀਆਂ ਵਾਲੇ ਇੰਟਰਸਟ ਹੋ ਗਏ, ਹੈ ਨਾ, ਉਹਨੂੰ ਆਪਾਂ ਠੀਕ ਕਰ ਸਕਦੇ ਹਾਂ ਸਾਈਕੋਲੋਜੀਕਲ ਟ੍ਰੀਟਮੈਂਟ ਦੇ ਨਾਲ। ਅਦਰਵਾਈਜ਼ ਇਹ ਬਾਇਓਲੋਜੀਕਲ ਡੈਵੀਏਸ਼ਨਸ ਨੇ ਜੈਂਡਰਸ ਦੀਆਂ, ਇਹਨਾਂ ਨੂੰ ਠੀਕ ਨਹੀਂ ਕੀਤਾ ਜਾ ਸਕਦਾ ਜਾਂ ਬਹੁਤ ਘੱਟ ਠੀਕ ਕੀਤਾ ਜਾ ਸਕਦਾ ਜਾਂ ਹਾਰਮੋਨਲ ਥੈਰੇਪੀ ਦੇ ਨਾਲ ਕਿਸੇ ਹੱਦ ਤੱਕ ਕੀਤਾ ਜਾ ਸਕਦਾ ਹੈਗਾ।
ਅੱਛਾ ਜੀ।
ਵੀ ਜਿਵੇਂ ਇੱਕ ਲੜਕਾ ਹੈਗਾ, ਉਹਦੇ 'ਚ ਲੜਕੀਆਂ ਵਾਲੇ ਹਾਰਮੋਨਸ ਨੇ, ਤਾਂ ਉਹਨੂੰ ਆਪਾਂ ਉਸ ਹਾਰਮੋਨ ਨੂੰ ਸਪਰੈਸ ਕਰਕੇ ਲੜਕਿਆਂ ਵਾਲੇ ਹਾਰਮੋਨਸ ਦੇਈਏ, ਪਰ ਇਹ ਬਹੁਤ ਵੱਡੇ ਕੰਮ ਨੇ, ਛੋਟੇ ਨਹੀਂ। ਇਸ ਲਈ ਇਹਨਾਂ ਨੂੰ ਐਂ ਜੇ ਨਹੀਂ ਕਹਿ ਸਕਦੇ ਵੀ ਆਪਾਂ ਸੌਖੇ ਠੀਕ ਕਰ ਸਕਦੇ ਹਾਂਗੇ।
ਅੱਛਾ
ਤੇ ਇਹਨਾਂ ਨੂੰ ਈਵਨ ਮਾਨਤਾ ਵੀ ਮਿਲਦੀ ਹੈਗੀ, ਮਤਲਬ ਇਸ ਤਰ੍ਹਾਂ ਜਿਹੜੇ ਲੈਸਬੀਅਨ ਨੇ, ਜਿਹੜੇ ਨੇ ਵੀ ਆਪਣੇ ਢੰਗ ਨਾਲ ਜ਼ਿੰਦਗੀ ਜੀ ਸਕਦੇ ਨੇ, ਇਸ ਤਰ੍ਹਾਂ ਹੈਗਾ।
ਅੱਛਾ ਜੀ। ਓਕੇ ਓਕੇ ਮਤਲਬ ਇਹ ਡਾਕਟਰ ਸਾਹਿਬ, ਤੁਹਾਡਾ ਕਹਿਣ ਤੋਂ ਭਾਵ ਹੈ ਵੀ ਇਹ ਮਾਨਸਿਕ ਹਾਰਮੋਨ ਦੀ ਗੜਬੜੀ ਦੇ ਕਾਰਨ ਹੀ ਇਹ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਜਾਂਦੇ ਆ ਇਹ।
ਹਾਂਜੀ, ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਜਾਂਦੇ। ਉਸ ਤੋਂ ਬਾਅਦ ਸਮਾਜਿਕ ਫੈਕਟਰ ਕਵਰ ਕਰ ਕਾਊਂਟ ਕਰਦੇ ਨੇ, ਜਿੱਦਾਂ ਧਾਰਮਿਕ ਫੈਕਟਰ ਨੇ, ਹੋਰ ਨੇ, ਉਹ ਸਾਰੇ
ਉਹ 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 ਬਾਅਦ ਚ ਸਮਾਜਿਕ ਤੌਰ ਤੇ ਕਾਊਂਟ ਕਰਦੇ ਨੇ ਉਹ।
ਉਹ ਸਮਾਜਿਕ ਫੈਕਟਰਸ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਪੈਸੇ ਵਾਲੀ ਗੱਲ ਕਿ ਜਿੱਧਰ ਜੇ ਫਾਇਦਾ ਹੈਗਾ ਬੰਦਾ ਉੱਧਰ ਜਾਣ ਬੁੱਝ ਕੇ ਚਲਾ ਜਾਵੇ, ਉਹ ਵੱਖਰੀ ਗੱਲ
ਠੀਕ
ਹੈ ਨਾ। ਪੈਸੇ ਪੈਸੇ ਦੇ ਮਾਰੇ ਕੋਈ ਮਾਤਾ ਬਣ ਗਿਆ, ਕੋਈ ਬਾਬਾ ਬਣ ਗਿਆ, ਕੁਛ ਹੋਰ ਹੋ ਗਿਆ, ਉਹ ਵੱਖਰੀ ਗੱਲ ਹੈ।
ਠੀਕ, ਓਕੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਸਾਡੇ ਦਰਸ਼ਕਾਂ ਨਾਲ ਰੂਬਰੂ ਹੋਣ ਦਾ।
Thank you.
Thank you, ਸ਼ੁਕਰੀਆ। ਤਾਂ ਦੋਸਤੋ, ਇਹ ਸੀ ਡਾਕਟਰ ਰਾਜਕੁਮਾਰ ਬਾਂਸਲ, ਜੋ ਮਨੋਚਿਕਿਤਸਕ ਹੈ, ਜਿਨ੍ਹਾਂ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਜਿਹੜੇ ਇਸ ਤਰ੍ਹਾਂ ਦਾ ਕੁਝ ਕਰਦੇ ਆ ਉਹਨਾਂ ਦੇ ਕਾਰਨ ਕੀ ਨੇ ਤੇ ਕੀ ਉਹਨਾਂ ਦੇ ਹਾਰਮੋਨ ਦੀ ਕਿਸ ਤਰ੍ਹਾਂ ਮਤਲਬ ਗੜਬੜੀ ਦੇ ਕਾਰਨ ਜਿਹੜਾ ਸਾਰਾ ਕੁਛ ਇਹ ਹੁੰਦਾ। ਹੁਣ ਇੱਥੇ ਸਵਾਲ ਦੋਸਤੋ ਇਹ ਖੜਾ ਹੁੰਦਾ ਹੈਗਾ ਕਿ ਜਦੋਂ ਉਹ ਖੁਦ ਇੱਕ ਮਾਨਸਿਕ ਗੜਬੜੀ ਦੇ ਸ਼ਿਕਾਰ ਨੇ, ਇੱਕ ਰੋਗ ਦੇ ਸ਼ਿਕਾਰ ਨੇ, ਤੇ ਜਿਹੜਾ ਆਪਣੇ ਆਪ ਨੂੰ ਬਿਮਾਰ ਹੈ, ਆਪਣੇ ਆਪ ਨੂੰ ਉਸ ਚੀਜ਼ ਦਾ ਸ਼ਿਕਾਰ ਹੈਗਾ ਜਿਹੜਾ ਠੀਕ ਨਹੀਂ ਕਰ ਸਕਦਾ, ਤੇ ਉਹ ਤੁਹਾਡੇ ਲੋਕਾਂ ਦਾ ਫਿਰ ਉਹ ਅੱਗੇ ਜਾ ਕੇ ਬਾਬਾ ਬਣ ਕੇ, ਹੋਰ ਬਣ ਕੇ, ਮਤਲਬ ਸਾਰਾ ਕੁਝ ਬਣ ਕੇ ਤੁਹਾਡਾ ਕੀ ਸਵਾਰੂਗਾ ਉਹ? ਤੇ ਸਾਡੇ ਲੋਕ ਵੀ ਦੇਖਦੇ ਉਹਦੇ ਮਗਰ ਭੀੜਾਂ ਬੰਨ੍ਹ ਕੇ ਤੁਰ ਪੈਂਦੇ ਆ, ਤੇ ਕਿਉਂਕਿ ਉਹ ਤਾਂ ਆਪ ਵੀ ਵਿਚਾਰੇ ਰੋਗੀ ਨੇ, ਉਹਨਾਂ ਦੇ ਆਪ ਦੇ ਵਿੱਚ ਸਰੀਰਕ ਜਿਹੜਾ ਹੈਗਾ ਵਿਗਾੜ ਹੈਗਾ ਜਾਂ ਉਹ ਚੀਜ਼ ਬਦਲ ਹੈਗੀ ਹੈ। ਸੋ ਇਹ ਚੀਜ਼ ਜਿਹੜੀ ਹੈਗੀ ਹੈ ਸਾਡੇ ਲੋਕਾਂ ਨੂੰ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਆ, ਉਹਨਾਂ ਨੂੰ ਹੀ ਲੱਗਦਾ ਹੈਗਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਕੁਝ ਲੋਕ ਜਾਣਬੁੱਝ ਕੇ ਵੀ ਕਰਦੇ ਤੇ ਕੁਝ ਲੋਕ ਜਿਹੜੇ ਹੈਗੇ ਆ ਇਸ ਚੀਜ਼ ਦਾ ਸ਼ਿਕਾਰ ਹੁੰਦੇ ਆ। ਤਾਂ ਹੁਣ ਕੁਝ ਇਹ ਚੀਜ਼ਾਂ ਆਉਂਦੀਆਂ ਨੇ ਵੀ ਇਸ ਪਾਸੇ ਨੂੰ ਸਾਡੇ ਲੋਕ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਕਰਦੇ ਨੇ। ਅਸਲ ਦੇ ਵਿੱਚ ਕੀ ਹੈਗੇ ਕਿ ਭਾਰਤ ਦੇ ਵਿੱਚ ਜਿਹੜਾ ਇਹ ਤੰਤਰਿਕਵਾਦ ਦਾ, ਚੇਲੇਵਾਦ ਦਾ, ਬਾਬਾਵਾਦ ਦਾ ਧੰਦਾ ਹੈਗਾ, ਸਭ ਤੋਂ ਵਧੀਆ ਤੇ ਸਭ ਤੋਂ ਵੱਧ ਮੁਨਾਫਾ ਦੇਣ ਵਾਲਾ ਕੰਮ ਹੈ ਇਹ। ਕੋਈ ਲਾਗਤ ਨਹੀਂ ਹੈ, ਕੋਈ ਇਹਦੇ ਸਰਕਾਰ ਨੇ ਟੈਕਸ ਨਹੀਂ ਲੈਣਾ, ਕੋਈ ਇਨਕਮ ਟੈਕਸ ਨਹੀਂ, ਕੋਈ ਸੇਲ ਟੈਕਸ ਨਹੀਂ, ਕੋਈ ਕਿਸੇ ਕਿਸਮ ਦਾ ਕੁਛ ਨਹੀਂ ਹੈ। ਪੈਸਾ ਆਉਣਾ ਵਾਧੂ। ਆਹ ਤੁਹਾਡੇ ਸਕਰੀਨ ਦੇ ਉੱਤੇ ਇੱਕ ਹੋਰ ਵੀਡੀਓ ਦੇਖੋ, ਆਹ ਬੀਬੀ ਇੱਕ ਇਹ ਵੀ ਬਾਬਾ ਬਣੀ ਹੋਈ ਹੈ, ਇਹ ਉਹ ਚੱਕੋ ਜੀ, ਉਹ ਪੰਜਾਹ ਹਜ਼ਾਰ ਦੀ ਗੁੱਟੀ ਪੰਜ ਪੰਜ ਸੌ ਦੀ ਉਹ ਫੜਾਤੀ ਇਹਨਾਂ ਨੇ। ਆਹ ਹੁਣ ਇੱਕ ਕੋਈ ਬੀਬੀ ਹੈਗੀ ਹੈ ਤੇ ਇਹਨੇ ਇਹਨੂੰ ਜਿਹੜਾ ਹੈਗਾ ਮੱਥਾ ਟੇਕਿਆ ਤੇ ਨਾਲ ਇੱਕ ਪੂਰੀ ਦੀ ਪੂਰੀ ਗੁੱਟੀ ਫੜਾਤੀ ਪੰਜ ਪੰਜ ਸੌ ਦੀ, ਪੰਜਾਹ ਹਜ਼ਾਰ ਦੀ। ਹੁਣ ਜਦੋਂ ਇਸ ਤਰ੍ਹਾਂ ਇੱਕ ਥੋੜ੍ਹਾ ਜਿਹਾ ਇਹ ਹੱਥ ਕਰਕੇ ਆਸ਼ੀਰਵਾਦ ਦੇ ਕੇ ਰੁਪਈਆ ਪੰਜਾਹ ਹਜ਼ਾਰ ਮਿਲ ਗਿਆ, ਐਦੋਂ ਵਧੀਆ ਹੋਰ ਕੰਮ ਕਿਹੜਾ ਹੋਊਗਾ? ਠੀਕ ਹੈ। ਤੇ ਇਸ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਹਦਾ ਇੱਕ ਨੇ ਮਤਲਬ ਕੀਤਾ ਗਿਆ, ਇੱਕ ਦੀ ਵੀਡੀਓ ਬਣਾਈ ਗਈ, ਹੋਰ ਸ਼ਾਮ ਤੱਕ ਕਿੰਨੇ ਆਉਣਗੇ ਪੈਸੇ ਦੇਣ ਵਾਲੇ। ਸੋ ਇਹ ਸਭ ਤੋਂ ਵਧੀਆ ਜਿਹੜਾ ਧੰਦਾ ਹੋਣ ਦੇ ਕਾਰਨ ਇਸ ਕਰਕੇ ਲੋਕ ਜਿਹੜੇ ਧੜਾ ਧੜ ਜਿਹੜੇ ਹੈਗੇ ਇੱਧਰਲੇ ਪਾਸੇ ਨੂੰ ਪੈ ਜਾਂਦੇ ਆ। ਔਰ ਬਹੁਤ ਵਾਰੀ ਇਹ ਵੀ ਵੇਖਣ ਦੇ ਵਿੱਚ ਆਇਆ ਹੈਗਾ ਕਿ ਜਿਹੜੇ ਲੋਕ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ, ਜਿਵੇਂ ਹੁਣ ਇਹ ਬੀਬੀ ਦਾ ਹੈਗਾ, ਤਾਂ ਜਿਹੜੇ ਬਿਲਕੁਲ ਹੀ ਮਤਲਬ ਫਰਸ਼ ਤੇ ਸੀਗੇ ਤੇ ਜਦੋਂ ਬਾਬੇ ਬਣ ਗਏ, ਤਾਂਤਰਿਕ ਬਣ ਗਏ, ਚੇਲੇ ਬਣ ਗਏ, ਪੁੱਛਾਂ ਵਾਲੇ ਬਣ ਗਏ, ਹੋਰ ਬਣ ਗਏ, ਤਾਂ ਦਿਨਾਂ ਦੇ ਵਿੱਚ ਹੀ ਉਹਨਾਂ ਕੋਲ ਕੋਠੀਆਂ ਕਾਰਾਂ ਆ ਗਈਆਂ। ਹੁਣ ਇੱਥੇ ਸਮੱਸਿਆ ਜਿਹੜੀ ਸਭ ਤੋਂ ਵੱਡੀ ਕੀ ਹੈ ਦੋਸਤੋ, ਵੀ ਸਾਡੇ ਦੇਸ਼ ਦੇ ਵਿੱਚ ਸਭ ਤੋਂ ਵੱਧ ਅਗਿਆਨਤਾ ਹੈ, ਸਭ ਤੋਂ ਵੱਧ ਗਰੀਬੀ ਹੈ, ਇੱਥੇ ਭੁੱਖਮਰੀ ਹੈ, ਇੱਥੇ ਬੇਰੁਜ਼ਗਾਰੀ ਹੈ, ਇੱਥੇ ਸਿਹਤ ਸਹੂਲਤਾਂ ਨਹੀਂ ਹੈ। ਸੱਤਰ ਸਾਲ ਹੋ ਗਏ ਦੇਸ਼ ਨੂੰ ਜਿਹਨੂੰ ਕਹਿੰਦੇ ਆਜ਼ਾਦ ਹੋਇਆ ਨੂੰ, ਤੇ ਅੱਜ ਤੱਕ ਜਿਹੜੀ ਮੁੱਢਲੀ ਸਿਹਤ ਹੈ, ਸਿਹਤ ਸਹੂਲਤ ਹੈ ਜਿਹੜੀ, ਉਹ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਆਈਆਂ, ਜਿੰਨਾ ਵੀ ਰਾਜ ਪਾਟ ਰਿਹਾ ਹੈਗਾ, ਅੱਜ ਤੱਕ ਆਮ ਬੰਦੇ ਨੂੰ ਉਸ ਦੀ ਲੋੜ ਅਨੁਸਾਰ ਜਿਹੜੀ ਹੈਗੀ ਹੈ ਮੁੱਢਲੀ ਸਿਹਤ ਸਹੂਲਤ ਨਹੀਂ ਪੈਦਾ ਕਰ ਸਕੀ ਜਾਂ ਕਹਿ ਲਓ ਦੇ ਸਕੀ। ਅੱਜ ਲੋਕ ਬਿਮਾਰੀਆਂ ਨਾਲ ਮਰ ਰਹੇ ਆ, ਬਿਮਾਰੀਆਂ ਨਾਲ ਤੜਫ ਰਹੇ ਆ, ਪਰ ਇਲਾਜ ਦੀ ਸੁਵਿਧਾ ਨਹੀਂ ਹੈ। ਹੁਣ ਬੜੇ ਬੜੇ ਮੈਕਸ ਹਸਪਤਾਲ ਖੁੱਲ੍ਹ ਗਏ, ਬੜੇ ਬੜੇ ਹੋਰ ਜਿਹੜੇ ਹਸਪਤਾਲ ਖੁੱਲ੍ਹ ਗਏ, ਲੇਕਿਨ ਉਹਨਾਂ ਹਸਪਤਾਲਾਂ ਦੇ ਵਿੱਚ ਬਹੁਤ ਗਿਣਤੀ ਲੋਕਾਂ ਦੀ ਇਲਾਜ ਕਰਾਉਣ ਦੀ ਸਮਰੱਥਾ ਨਹੀਂ ਹੈ। ਤਾਂ ਇਹ ਜਿਹੜੀ ਸੁਵਿਧਾ ਸੀਗੀ ਇਹ ਅੱਜ ਤੱਕ ਮੁਹੱਈਆ ਨਹੀਂ ਕਰਵਾਈ ਗਈ ਦੇਸ਼ ਦੇ ਵਿੱਚ, ਤਾਂ ਲੋਕ ਇਹਦੇ ਨਾਲ ਬਹੁਤ ਵੱਧ ਤ੍ਰਸਦ ਨੇ। ਤੇ ਬਾਕੀ ਜਿਹੜਾ ਹੁਣ ਅੱਜ ਦਾ ਮਾਹੌਲ ਹੈ, ਅੱਜ ਦਾ ਇੱਥੋਂ ਦਾ ਵਾਤਾਵਰਨ ਹੈ, ਉਹਦੇ 'ਚ ਦਿਨੋਂ ਦਿਨ ਬਿਮਾਰੀਆਂ ਦੀ ਭਰਮਾਰ ਜਿਹੜੀ ਹੈਗੀ ਉਹ ਵੱਧਦੀ ਜਾਂਦੀ ਹੈ। ਉਸ ਤੋਂ ਜਿਹੜੀ ਅਗਲੀ ਗੱਲ ਆਉਂਦੀ ਹੈ ਵੀ ਗਰੀਬੀ ਬੇਤਹਾਸ਼ਾ ਹੈਗੀ ਹੈ, ਲੋਕਾਂ ਨੂੰ ਪੇਟ ਭਰ ਖਾਣਾ ਨਹੀਂ ਮਿਲਦਾ, ਉਹ ਵੀ ਇੱਕ ਬਹੁਤ ਵੱਡੀ ਅਲਾਮਤ ਹੈ ਜਿਹੜੀ ਦੇਸ਼ ਦੇ ਵਾਸਤੇ। ਤਾਂ ਸੱਤਰ ਸਾਲਾਂ 'ਚ ਉਹ ਵੀ ਦੂਰ ਨਹੀਂ ਹੋਇਆ। ਇੱਥੇ ਬੜੇ ਗਰੀਬੀ ਹਟਾਓ ਦੇ ਨਾਅਰੇ ਵੀ ਲੱਗੇ ਕਿਸੇ ਸਮੇਂ ਦੇ ਵਿੱਚ, ਗਰੀਬੀ ਦੂਰ ਕਰਨ ਦੇ ਬੜੇ ਬੜੇ ਦਾਅਵੇ ਵੀ ਕੀਤੇ ਗਏ, ਲੇਕਿਨ ਗਰੀਬੀ ਦੀ ਜਿਹੜੀ ਹੈਗੀ ਹੈ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਤਾਂ ਜਿੰਨਾ ਚਿਰ ਇਹ ਅਲਾਮਤਾਂ ਰਹਿਣਗੀਆਂ, ਤੇ ਸਭ ਤੋਂ ਵੱਡੀ ਅਲਾਮਤ ਜਿਹੜੀ ਕਿ ਸਾਡੇ ਦੇਸ਼ ਦੀ, ਉਹ ਸਾਡੇ ਦੇਸ਼ ਦੀ ਐਜੂਕੇਸ਼ਨ ਹੈ।
ਕਿ ਅੱਜ ਜਦੋਂ ਵਿਗਿਆਨ ਦਾ ਯੁੱਗ ਹੈ, ਸਾਇੰਸ ਦਾ ਯੁੱਗ ਹੈ ਔਰ ਦੁਨੀਆ ਚੰਦਰਮਾ ਮੰਗਲ ਗ੍ਰਹਿ ਦੇ ਉੱਤੇ ਜਿਹੜੀਆਂ ਉੱਥੇ ਆਬਾਦੀਆਂ ਬਣਾਉਣ ਦੀ ਗੱਲ ਕਰ ਰਹੀ ਹੈ, ਉੱਥੇ ਪਲਾਟ ਕੱਟਣ ਦੀ ਗੱਲ ਕਰ ਰਹੀ ਹੈ, ਤੇ ਸਾਡੇ ਵਾਲੇ ਹਜੇ ਧਰਤੀ ਤੇ ਜਿਹੜੇ ਰਹਿੰਦੇ ਮਨੁੱਖ ਨੇ ਉਹਨਾਂ ਨੂੰ ਦੋ ਗਜ ਜਿਹੜਾ ਦਸ ਗਜ ਦਾ ਪਲਾਟ ਨਹੀਂ ਦੇ ਸਕੇ, ਉਹਨਾਂ ਨੂੰ ਇੱਕ ਕਮਰੇ ਦਾ ਰਹਿਣ ਦਾ ਜਿਹੜਾ ਹੈਗਾ ਪ੍ਰਬੰਧ ਨਹੀਂ ਹੋ ਸਕਿਆ ਹਜੇ ਤੱਕ। ਤਾਂ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ, ਇਹੋ ਜਿਹੀਆਂ ਹਾਲਾਤਾਂ ਦੇ ਵਿੱਚ ਕੁਦਰਤੀ ਹੈ ਕਿ ਲੋਕ ਜਦੋਂ ਦੁਖੀ ਨੇ ਸਾਰੇ ਪਾਸੇ, ਤਾਂ ਫਿਰ ਉਹ ਕਿਸੇ ਨਾ ਕਿਸੇ ਪਾਸੇ ਆਸਰਾ ਲੱਭਦੇ ਆ ਤੇ ਉਹਨਾਂ ਦੀ ਇਸ ਮਜਬੂਰੀ ਦਾ, ਇਸ ਅਗਿਆਨਤਾ ਦਾ ਲਾਹਾ ਲੈ ਕੇ ਜਿਹੜਾ ਖੁੰਬਾਂ ਵਾਂਗੂ ਉੱਗਰ ਰਹੇ ਤਾਂਤਰਿਕ ਬਾਬੇ, ਚੇਲੇ ਤੇ ਸਾਰਾ ਕੁਛ ਇਹਦਾ ਫਾਇਦਾ ਲੈਂਦੇ ਆ। ਤੇ ਇੱਦਾਂ ਹੀ ਲੋਕਾਂ ਦੀ ਹੋਰ ਵੀ ਜ਼ਿਆਦਾ ਲੋਕ ਜਿਹੜੇ ਸਾਡੇ ਨਪੀੜੇ ਜਾਂਦੇ ਆ, ਨਿਚੋੜੇ ਜਾਂਦੇ ਆ, ਕਿਉਂਕਿ ਪਹਿਲਾਂ ਹੀ ਲੋਕ ਆਰਥਿਕ ਤੌਰ ਦੇ ਉੱਤੇ ਜਿਹੜੇ ਹੈਗੇ ਆ ਟੁੱਟੇ ਹੁੰਦੇ ਨੇ ਤੇ ਰਹਿੰਦੀ ਹੁੰਦੀ ਕਸਰ ਫਿਰ ਜਿਹੜੇ ਇਹ ਬਾਬੇ ਤਾਂਤਰਿਕ ਜਿਹੜਾ ਮਾੜਾ ਮੋਟਾ ਕੁਛ ਹੁੰਦਾ ਉਹਨਾਂ ਕੋਲ, ਤੰਦ ਫੁੱਲ ਜਿਵੇਂ ਕਹਿੰਦੇ ਨੇ ਪੰਜਾਬੀ, ਜਿਹੜਾ ਤੰਦ ਫੁੱਲ ਹੁੰਦਾ ਹੈਗਾ ਉਹ ਫਿਰ ਜਿਹੜਾ ਹੈਗਾ ਇਹ ਬਾਬੇ ਆਪਦੀ ਭੇਟਾ ਦੇ ਰੂਪ ਵਿੱਚ ਲੈ ਲੈਂਦੇ ਆ ਤੇ ਲੋਕ ਜਿਹੜੇ ਹੈਗੇ ਆ ਹੋਰ ਵੀ ਜ਼ਿਆਦਾ ਗੁਰਬਤ ਦੇ ਹਨੇਰੇ ਚਲੇ ਜਾਂਦੇ ਆ। ਸੋ ਜਿੰਨਾ ਚਿਰ ਲੋਕ ਸਾਡੇ ਅਗਿਆਨਤਾ ਦੇ ਹਨੇਰੇ ਚੋਂ ਨਹੀਂ ਨਿਕਲਦੇ, ਜਿੰਨਾ ਚਿਰ ਸਾਡੇ ਲੋਕਾਂ ਦੀ ਇਹ ਸੋਚ ਨਹੀਂ ਬਦਲਦੀ, ਇਹ ਸੋਚ ਬਦਲਣ ਲਈ ਕੋਈ ਇੱਕ ਵਿਅਕਤੀ ਜਾਂ ਇੱਕ ਸੰਸਥਾ ਸੋਚ ਨਹੀਂ ਬਦਲ ਸਕਦੀ। ਸੋਚ ਬਦਲਣ ਲਈ ਸਭ ਤੋਂ ਪਹਿਲਾਂ ਸਾਡਾ ਇੱਥੋਂ ਦਾ ਸਿਸਟਮ ਵਧੀਆ ਹੋਣਾ ਚਾਹੀਦਾ, ਇੱਥੋਂ ਦੇ ਸਿਸਟਮ ਵਿੱਚ ਸੁਧਾਰ ਹੋਣਾ ਚਾਹੀਦਾ। ਇਸ ਸਿਸਟਮ ਜਦੋਂ ਜੇ ਲੋਕ ਪੱਖੀ ਹੋਊਗਾ, ਇੱਥੋਂ ਦੀ ਐਜੂਕੇਸ਼ਨ ਜਿਹੜੀ ਹੈਗੀ ਆ, ਇੱਥੋਂ ਦੀ ਪੜ੍ਹਾਈ ਜਿਹੜੀ ਹੈਗੀ ਆ, ਉਹ ਜਿਹੜੀ ਸਮੇਂ ਦੇ ਹਾਣ ਦੀ ਹੋਊਗੀ, ਤਾਂ ਫਿਰ ਇੱਥੇ ਕੋਈ ਤਬਦੀਲੀ ਆਸ ਕੀਤੀ ਜਾ ਸਕਦੀ ਹੈ। ਨਹੀਂ ਤਾਂ ਫਿਰ ਜਿਹੜਾ ਇਹ ਅੰਨ੍ਹੇ ਖੂਹ ਵਿੱਚ ਲੋਕ ਡਿੱਗਦੇ ਜਾ ਰਹੇ ਆ, ਅੱਗੇ ਜਿਹੜਾ ਹੋਰ ਡਿੱਗਦੇ ਜਾਣਗੇ। ਤੇ ਜਾਣਕਾਰੀ ਕਿੱਦਾਂ ਲੱਗੀ? ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣਾ ਵਿਚਾਰ ਜ਼ਰੂਰ ਲੈਣਾ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਨਮਸਕਾਰ।